ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ। ਮੈਂ Dr Malkeet Singh ਪੱਟੀ। ਅੱਜ ਆਪਾਂ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਅਮੀਬਾ ਇਨਫੈਕਸ਼ਨ ਬਾਰੇ, ਜਿਸ ਨੂੰ ਦਿਮਾਗ ਖਾਣ ਵਾਲਾ ਕੀੜਾ ਜਾਂ ਬ੍ਰੇਨ ਈਟਿੰਗ ਅਮੀਬਾ ਵੀ ਕਿਹਾ ਜਾਂਦਾ। ਇਹਦੀ ਥੋੜ੍ਹੀ ਜਿਹੀ ਆਪਾਂ ਬੇਸਿਕ ਇੰਟਰੋਡਕਸ਼ਨ ਇਹਦੇ ਬਾਰੇ ਕਰਦੇ ਹਾਂ। ਨੇਗਲੇਰੀ ਫਾਉਲੇਰੀ ਇਹ ਇੱਕ ਅਮੀਬਾ ਦੀ ਕਿਸਮ, ਜਿਹੜਾ ਕਿ ਸਾਡੀ ਸੈਂਟਰਲ ਨਰਵਸ ਸਿਸਟਮ, ਯਾਨੀ ਕਿ ਜਿਹੜੀਆਂ ਸਾਡੀਆਂ ਨਸਾਂ ਪ੍ਰਣਾਲੀ ਹੈ, ਉਹਨਾਂ ਦੀ ਇੱਕ ਸੀਰੀਅਸ ਇਨਫੈਕਸ਼ਨ ਦਾ ਕਾਰਨ ਬਣ ਜਾਂਦਾ। ਇਹ ਜ਼ਿਆਦਾਤਰ ਗਰਮ ਪਾਣੀ, ਜਿਹੜਾ ਤਾਜ਼ਾ ਪਾਣੀ ਹੈ ਗਰਮ, ਉਹਦੇ ਭੰਡਾਰਾਂ ਦੇ ਵਿੱਚ ਮਿਲਦਾ, ਜਿੱਥੇ ਜਿੱਥੇ ਉਹ ਜਾਂ ਜਿਵੇਂ ਸਲੋਅ ਚੱਲਣ ਵਾਲੀਆਂ ਨਦੀਆਂ ਹੁੰਦੀਆਂ ਨੇ ਜਿਹੜੀਆਂ ਗਰਮ ਪਾਣੀ ਹੁੰਦੇ ਨੇ, ਜਾਂ ਕੋਈ ਚਿੱਕੜ ਚੋਭੇ ਵਾਲੀਆਂ ਥਾਵਾਂ ਹੁੰਦੀਆਂ ਨੇ ਜਿਹੜੀਆਂ, ਇਹ ਫਿਰ ਨੱਕ ਦੇ ਰਾਹੀਂ ਮਨੁੱਖ ਦੇ ਸਰੀਰ ਦੇ ਅੰਦਰ ਦਾਖਲ ਹੁੰਦਾ, ਉੱਥੇ ਜਾ ਕੇ ਫਿਰ ਇਹ ਇਨਫੈਕਸ਼ਨ ਜਿਹੜੀ ਸ਼ੁਰੂ ਕਰ ਦਿੰਦਾ। ਇਹਦੇ ਬਾਰੇ ਹੋਰ ਥੋੜ੍ਹੀ ਜਿਹੀ ਆਪਾਂ ਗੱਲ ਕਰਦੇ ਹਾਂ। ਹੁਣ ਦਿਮਾਗ ਨੂੰ ਖਾਣ ਵਾਲਾ ਕੀੜਾ ਹੈ ਕੀ ਚੀਜ਼ ਹੈ? ਇਹ ਐਕਚੁਅਲੀ ਇਹਦਾ ਨਾਮ ਆ ਨੈਗਲਰੀਆ ਫਾਉਲੇਰੀ। ਇਹ ਅਮੀਬਾ ਦੀ ਇੱਕ ਕਿਸਮ ਹੈ, ਜੋ ਜ਼ਿਆਦਾਤਰ ਤਾਜ਼ੇ ਅਤੇ ਗਰਮ ਪਾਣੀ ਦੇ ਜਿਹੜੇ ਖੋਖਲੇ ਹਿੱਸੇ ਹੁੰਦੇ ਆ ਨਾ, ਜਿਵੇਂ ਝੀਲਾਂ, ਨਦੀਆਂ ਜਾਂ ਗਰਮ ਚਸ਼ਮੇ, ਜਿਵੇਂ ਗਰਮੀਆਂ ਦੇ ਵਿੱਚ ਸਾਊਥ ਅਫਰੀਕਾ ਦੇ ਵਿੱਚ ਜ਼ਿਆਦਾ ਮਿਲਦਾ ਜਾਂ ਹੋਰ ਜਿੱਥੇ ਵੀ ਐਵੇਂ ਦੇ ਨੇ, ਉੱਥੇ ਮਿੱਟੀ ਦੇ ਵਿੱਚ ਵੀ ਰਹਿੰਦਾ। ਇਹ ਇੱਕ ਆਜ਼ਾਦ ਜੀਵ ਜੀਵਤ ਜੀਵ ਮੰਨਿਆ ਜਾਂਦਾ ਇਹਨੂੰ, ਕਿਉਂਕਿ ਇਸ ਨੂੰ ਰਹਿਣ ਵਾਸਤੇ ਕਿਸੇ ਮੇਜ਼ਬਾਨ ਦੀ ਲੋੜ ਨਹੀਂ ਹੁੰਦੀ। ਇਹ ਇੰਡੀਪੈਂਡੈਂਟ ਤਾਂ ਕਰਕੇ ਇਹਨੂੰ ਕਹਿ ਦਿੱਤਾ ਜਾਂਦਾ। ਹੁਣ ਇਹਦੇ ਵਿੱਚੋਂ ਮਤਲਬ ਜਿਹੜੀ ਪ੍ਰਾਇਮਰੀ ਤੌਰ 'ਤੇ ਜਿਹੜੀ ਅਮੀਬਿਕ ਮਨਿੰਜੋ ਐਨਸੈਫਲਾਈਟਸ ਦੀ ਇੱਕ ਸਥਿਤੀ ਜਿਹੜੀ ਆ ਜਾਂ ਬਿਮਾਰੀ ਜਿਹੜੀ ਆ, ਉਹ ਵਿਕਸਿਤ ਹੋ ਜਾਂਦੀ ਹੈ, ਜਿਹੜੀ ਸਾਡੀ ਸੈਂਟਰਲ ਜਿਹੜਾ ਪ੍ਰਣਾਲੀ ਆ ਨਸਾਂ ਦੀਆਂ, ਜਿਹੜੇ ਸੈਂਟਰਲ ਨਰਵਸ ਸਿਸਟਮ ਆ, ਉਹਨੂੰ ਬਹੁਤ ਜ਼ਿਆਦਾ ਸੀਰੀਅਸ ਇਨਫੈਕਸ਼ਨ ਦਾ ਕਾਰਨ ਬਣ ਜਾਂਦੀ ਹੈ ਅਤੇ ਕਾਫੀ ਘਾਤਕ ਹੁੰਦੀ ਹੈ। ਹੁਣ ਜਿਹੜਾ ਅਮੀਬਾ ਹੈਗਾ, ਉਹ ਕਿਵੇਂ ਇਨਫੈਕਸ਼ਨ ਕਰਦਾ, ਕਿਵੇਂ ਫੈਲਦਾ ਹੈ? ਇਹ ਅਮੀਬਾ ਜਿਹੜਾ ਜਿਹੜਾ ਵਾ ਇਨਫੈਕਸ਼ਨ ਜਿਹੜੀ ਆ ਸਭ ਤੋਂ ਆਮ ਤਰੀਕਾ ਹੁੰਦਾ, ਜਦੋਂ ਕਿ ਮਤਲਬ ਉਹ ਜਿਹੜਾ ਇਨਫੈਕਸ਼ਨ ਵਾਲਾ ਪਾਣੀ ਹੈ, ਜਿੱਥੇ ਇਹ ਅਮੀਬਾ ਜੀਵ ਪਾਇਆ ਜਾਂਦਾ, ਇਸ ਉਹ ਪਾਣੀ ਨੱਕ ਦੇ ਰਾਹੀਂ ਮਨੁੱਖ ਦੇ ਸਰੀਰ ਦੇ ਵਿੱਚ ਜਾਂਦਾ।
ਉੱਥੇ ਅਮੀਬਾ ਫਿਰ ਸਾਡੇ ਦਿਮਾਗ ਦੇ ਵਿੱਚ ਚਲੇ ਜਾਂਦਾ ਨੱਕ ਦੇ ਰਾਹੀਂ। ਆਮ ਤੌਰ 'ਤੇ ਉਦੋਂ ਜਦੋਂ ਜਿਵੇਂ ਕੋਈ ਤੈਰਾਕ ਤੈਰਾਕੀ ਕਰਦੇ ਨੇ ਜਾਂ ਗੋਤਾਖੋਰ ਜਿਹੜੇ ਲੋਕ ਨੇ ਜਾਂ ਹੋਰ ਉਹ ਇਨਫੈਕਸ਼ਨ ਵਾਲੇ ਪਾਣੀ ਦੇ ਨਾਲ, ਜਿਵੇਂ ਕੋਈ ਵਾਟਰ ਸਕੀਇੰਗਸ ਵਗੈਰਾ ਕਰਦੇ ਆ, ਉਸ ਤਰੀਕੇ ਦੇ ਨਾਲ ਜਾਂ ਕਈ ਵਾਰੀ, ਹਾਲਾਂਕਿ ਬਹੁਤ ਘੱਟ ਹੁੰਦਾ, ਪਰ ਫਿਰ ਵੀ ਗਰਮ ਦਿਨਾਂ ਦੇ ਵਿੱਚ ਜਦੋਂ ਗਰਮ ਪਾਣੀ ਆਉਂਦਾ ਟੂਟੀਆਂ ਦੇ ਰਾਹੀਂ, ਟੈਂਕੀ ਦਾ ਜਾਂ ਪੂਲ ਦਾ ਜਾਂ ਜਿਹੜਾ ਕਾਰਪੋਰੇਸ਼ਨ ਦਾ ਪਾਣੀ ਕਈ ਵਾਰੀ ਖਰਾਬ ਹੋਇਆ ਆਉਂਦਾ, ਉਹਦੇ ਰਾਹੀਂ ਵੀ ਅਗਰ ਜਿਵੇਂ ਆਪਾਂ ਨੱਕ ਸਾਫ਼ ਕਰ ਲੈਂਦੇ ਕਈ ਵਾਰੀ, ਉਹਦੇ ਉਹ ਉਹਦੇ ਰਾਹੀਂ ਵੀ ਐਂਟਰ ਕਰ ਸਕਦਾ। ਜਾਂ ਸਵਿਮਿੰਗ ਪੂਲ ਦਾ ਪਾਣੀ ਅਗਰ ਜਾਂ ਟਰੀਟ ਨਹੀਂ ਕੀਤਾ ਗਿਆ, ਜ਼ਿਆਦਾ ਲੰਮਾ ਸਮਾਂ ਚੇਂਜ ਨਹੀਂ ਕੀਤਾ ਗਿਆ ਜਾਂ ਉਹਦੇ ਵਿੱਚ ਕਿਸੇ ਕਾਰਨ ਇਨਫੈਕਸ਼ਨ ਫੈਲ ਗਈ ਹੈ, ਅਤੇ ਉਹ ਨੱਕ ਦੇ ਰਾਹੀਂ ਤੁਹਾਡੇ ਜਦੋਂ ਤੁਸੀਂ ਗੋਤਾ ਲਾਉਂਦੇ ਹੋ ਜਾਂ ਸਵਿਮਿੰਗ ਕਰਦੇ ਹੋ, ਉਹ ਨੱਕ ਦੇ ਰਾਹੀਂ ਵੀ ਇਹ ਐਂਟਰ ਉੱਥੇ ਕਰ ਸਕਦਾ। ਹੁਣ ਇਹ ਕਾਫੀ ਹੱਦ ਤੱਕ ਕਈ ਵਾਰੀ ਜਿਹੜੀ ਜਿਵੇਂ ਜਿਨ੍ਹਾਂ ਰਾਜਾਂ ਦੇ ਵਿੱਚ ਇਹ ਜ਼ਿਆਦਾ ਫੈਲਦਾ ਜਾਂ ਜਿਨ੍ਹਾਂ ਸਟੇਟਸ ਦੇ ਵਿੱਚ ਜਾਂ ਜਿਨ੍ਹਾਂ ਇਲਾਕਿਆਂ ਦੇ ਵਿੱਚ, ਉੱਥੇ ਫਿਰ ਇਹ ਮੌਤ ਦਾ ਕਾਰਨ ਵੀ ਬਣ ਜਾਂਦਾ। ਜਿਹੜੀਆਂ ਖੋਜਾਂ ਇਹਦੇ ਤੱਕ ਹੁਣ ਤੱਕ ਕੀਤੀਆਂ ਗਈਆਂ ਨੇ, ਕਿਉਂਕਿ ਜਦੋਂ ਵੀ ਕੋਈ ਵੀ ਮੈਨਿੰਜਾਈਟਸ ਦੇ ਕਾਰਨ ਜਦੋਂ ਮੌਤਾਂ ਦੇ ਕੁਝ ਮਾਮਲੇ ਬਾਅਦ ਵਿੱਚ ਕੋਈ ਪੋਸਟਮਾਰਟਮ ਵਗੈਰਾ ਕੀਤਾ ਜਾਂਦਾ, ਉਹਨਾਂ ਸਮਿਆਂ 'ਚ ਫਿਰ ਇਹ ਐਗਜ਼ਾਮੀਨੇਸ਼ਨ ਜਦੋਂ ਕਰਦੇ ਨੇ ਡਾਕਟਰ ਲੋਕ, ਤਾਂ ਉਦੋਂ ਫਿਰ ਇਹ ਪਾਇਆ ਜਾਂਦਾ। ਹੁਣ ਇਹਦੇ ਲੱਛਣ ਕੀ ਹੁੰਦੇ ਆ? ਮੇਨ ਮੁੱਢਲੇ ਲੱਛਣਾਂ ਦੇ ਵਿੱਚ ਇਹਦੇ 'ਚ ਤੇਜ਼ ਬੁਖਾਰ ਹੋ ਜਾਣਾ, ਬਹੁਤ ਜ਼ਿਆਦਾ ਸਿਰ ਦਰਦ ਹੋਣਾ, ਉਲਟੀਆਂ ਆਉਣੀਆਂ, ਦਿਲ ਕੱਚਾ ਹੋਣਾ, ਸਰੀਰ ਨੂੰ ਕਾਂਬਾ ਲੱਗਣਾ ਜਾਂ ਤੁਹਾਡੀ ਗਰਦਨ ਦੇ ਵਿੱਚ ਅਕੜਾਅ ਆ ਜਾਣਾ ਜਾਂ ਥੋੜ੍ਹੀ ਜਿਹੀ ਰੋਸ਼ਨੀ ਘੱਟ ਜਾਣੀ ਜਾਂ ਸਾਨੂੰ ਰੋਸ਼ਨੀ ਤੋਂ ਸੈਂਸਟੀਵਿਟੀ ਹੋਣੀ ਵੀ ਅਗਰ ਤੁਹਾਡਾ ਚਮਕਦੀ ਹੋਈ ਚੀਜ਼ ਜਾਂ ਲਾਈਟ ਨੂੰ ਦੇਖਣ ਨੂੰ ਮਨ ਨਾ ਕਰਨਾ, ਉਹਨੂੰ ਵੇਖ ਕੇ ਫਟਾਫਟ ਅੱਖਾਂ ਆਪਣੀਆਂ ਪਾਸੇ ਕਰਨੀਆਂ। ਜਿਹਨੂੰ ਆਪਾਂ ਕਈ ਵਾਰੀ ਕਹਿ ਦਿੰਦੇ ਕਿ ਲਾਈਟ ਵੱਜਦੀ ਹੈ, ਨੋਰਮਲ ਤੌਰ 'ਤੇ ਤੁਸੀਂ ਚੰਗੇ ਭਲੇ ਹੋ, ਪਰ ਬੁਖਾਰ ਦੇ ਨਾਲ ਅਗਰ ਸਡਨਲੀ ਐਵੇਂ ਦੀ ਕੋਈ ਚੀਜ਼ ਆ ਜਾਂਦੀ ਹੈ ਅਤੇ ਉਹ ਓਵਰ ਸੈਂਸਟੀਵਿਟੀ ਉਹਨੂੰ ਫੋਟੋਫੋਬੀਆ ਅਸੀਂ ਜਿਹੜੇ ਕਹਿ ਦਿੰਦੇ ਹਾਂ। ਜਾਂ ਤੁਹਾਨੂੰ ਕੋਈ ਮਾਨਸਿਕ ਉਲਝਣ ਆ ਜਾਣੀ, ਜਿਵੇਂ ਕੋਈ ਔੜ ਨਹੀਂ ਸੁੱਝਣੀ ਨਾ ਕੀ ਕਰਨਾ ਕੀ ਕਰ ਰਹੇ ਹੋ, ਸੋਚ ਕੁਛ ਰਹੇ ਹੋ ਕਰ ਕੁਛ ਰਹੇ ਹੋ, ਜਾਂ ਕੋਈ ਕੋਮਾ ਬੇਹੋਸ਼ ਵੀ ਹੋ ਜਾਣਾ, ਇਹ ਵੀ ਹੋ ਜਾਂਦਾ ਇਹਦੇ ਵਿੱਚ ਕਈ ਵਾਰੀ ਕਾਰਨ। ਹੁਣ ਇਨਫੈਕਸ਼ਨ ਉਦੋਂ ਹੁੰਦੀ ਆ ਜਦੋਂ ਅਮੀਬਾ ਮਨੁੱਖ ਦੀ ਨੱਕ ਦੀ ਖੋਲ ਦੇ ਰਾਹੀਂ ਦਿਮਾਗ ਵਿੱਚ ਜਾਂਦਾ ਅਤੇ ਸਰੀਰ ਵਿੱਚ ਜਦੋਂ ਇਹ ਦਾਖਲ ਹੋ ਜਾਂਦਾ, ਕਿਸੇ ਵੀ ਜਦੋਂ ਇਨਫੈਕਟਡ ਵਾਟਰ ਜਿਹੜਾ ਅਮੀਬਾ ਜਿੱਥੇ ਰਹਿੰਦਾ, ਜਿੱਥੇ ਵੱਧਦਾ ਫੁੱਲਦਾ, ਉਹ ਤੁਹਾਡੇ ਨੱਕ ਦੇ ਰਾਹੀਂ ਜਦੋਂ ਪਾਣੀ 'ਚ ਉਹ ਸਾਹ ਲੈਣ ਨਾਲ, ਜਾਂ ਡੁਬਕੀ ਲਾਉਣ ਨਾਲ ਜਾਂ ਨੱਕ ਨੂੰ ਸਾਫ਼ ਕਰਨ ਦੇ ਨਾਲ ਜਾਂ ਇਸ਼ਨਾਨ ਕਰਨ ਦੇ ਨਾਲ ਇਹ ਤੁਹਾਡੇ ਅੰਦਰ ਜਾ ਸਕਦਾ।
ਕਿਉਂ ਇਹ ਜ਼ਿਆਦਾਤਰ ਗਰਮ ਪਾਣੀ ਦੇ ਜਿਹੜੇ ਤਾਜ਼ੇ ਭੰਡਾਰ ਹੁੰਦੇ ਆ, ਉਹਨਾਂ ਦੇ ਵਿੱਚ ਰਹਿੰਦਾ, ਜਿਵੇਂ ਗਰਮ ਚਸ਼ਮੇ ਹੋ ਗਏ। ਇਹ ਧੂੜ ਰਾਹੀਂ ਵੀ ਸਾਹ ਦੇ ਅੰਦਰ ਜਾ ਸਕਦਾ, ਭਾਵੇਂ ਬਹੁਤ ਘੱਟ ਹੀ ਕੇਸ ਹੁੰਦੇ, ਜਾਣੀ ਕਿ ਮਿੱਟੀ ਸੁੱਕੀ ਦੇ ਵਿੱਚ ਅਗਰ ਕਿਸੇ ਕਾਰਨ ਆਇਆ, ਉੱਥੋਂ ਵੀ ਇਹ ਤੁਹਾਡੇ ਅੰਦਰ ਜਾ ਸਕਦਾ, ਲੇਕਿਨ ਭਾਵੇਂ ਉਹ ਬਹੁਤ ਘੱਟ ਹੁੰਦੇ ਆ। ਹੁਣ ਇਹਦੇ ਕਈ ਤਰ੍ਹਾਂ ਦੇ ਮਾਮਲੇ ਜਿਹੜੇ ਮਿਲ ਜਾਂਦੇ ਆ। ਅਗਰ ਤੁਸੀਂ ਨੱਕ ਨੂੰ ਗੰਦੇ ਪਾਣੀ ਨਾਲ ਸਾਫ਼ ਕਰਨ ਲੱਗਦੇ ਹੋ, ਜਿਵੇਂ ਨੇਤੀ ਵਗੈਰਾ ਕੀਤੀ ਜਾਂਦੀ ਹੈ, ਤਾਂ ਉਹਦੇ ਰਾਹੀਂ ਵੀ ਜਾ ਸਕਦਾ। ਇਸ ਕਰਕੇ ਹਮੇਸ਼ਾ ਅਗਰ ਕੋਈ ਵੀ ਗਰਮੀਆਂ ਦੇ ਦਿਨਾਂ ਦੇ ਵਿੱਚ ਟੂਟੀ ਦੇ ਪਾਣੀ ਨਾਲ ਨੱਕ ਧੋਣ ਤੋਂ ਬੈਟਰ ਇਹ ਹੁੰਦਾ ਕਿ ਅਸੀਂ ਜਾਂ ਤਾਂ ਡਿਸਟਿਲਡ ਵਾਟਰ ਯੂਜ਼ ਕਰੀਏ ਜਾਂ ਉਸ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰ ਲਈਏ, ਉਬਾਲ ਲਈਏ, ਜਾਂ ਫਿਲਟਰ ਕੀਤਾ ਵੱਡਾ ਪਾਣੀ ਹੈ ਉਹਨੂੰ ਉਹਨੂੰ ਵਰਤੀਏ। ਜਿੰਨਾ ਏਰੀਆ ਦੇ ਵਿੱਚ ਇਹ ਬਿਮਾਰੀ ਜ਼ਿਆਦਾ ਫੈਲਦੀ ਹੈ, ਕਿਉਂਕਿ ਇਹਨੂੰ ਫਿਰ ਲਗਭਗ ਜਦੋਂ ਤੁਹਾਡੇ ਨੱਕ ਦੇ ਰਾਹੀਂ ਇਹ ਸੰਪਰਕ ਬ੍ਰੇਨ ਨਾਲ ਕਰ ਲੈਂਦਾ, ਪਹੁੰਚ ਜਾਂਦਾ ਉੱਥੇ, ਤੇ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਹ ਸਿੰਪਟਮ ਆ ਸਕਦੇ ਆ, ਨਿਸ਼ਾਨੀਆਂ ਆ ਸਕਦੀਆਂ ਇਹਦੀਆਂ। ਅਗਰ ਤੁਸੀਂ ਵੀ ਕਿਤੇ ਗਰਮ ਪਾਣੀ ਦੇ ਰਾਹੀਂ, ਜਿੰਨਾ ਜਿੰਨਾ ਆਪਾਂ ਸੋਮਿਆਂ ਦੀ ਗੱਲ ਕੀਤੀ ਹੈ, ਉੱਥੋਂ ਜਾਂ ਬੱਚੇ ਜਾਂ ਘੁੰਮ ਫਿਰ ਕੇ ਆਏ ਜਾਂ ਨਹਾ ਕੇ ਆਏ, ਜਿਵੇਂ ਆਮ ਛੱਪੜੀਆਂ ਛੁੱਪੜੀਆਂ ਦੇ ਵਿੱਚ ਵੀ ਕਈ ਵਾਰ ਨਹਾ ਲੈਂਦੇ ਨੇ ਲੋਕ, ਜਾਂ ਹੋਰ ਜਿਵੇਂ ਇੱਦਾਂ ਦੇ ਸੋਰਸ ਹੁੰਦੇ ਨੇ, ਕੋਈ ਪੌਂਡਸ ਵਗੈਰਾ ਜਿਨ੍ਹਾਂ ਦੀ ਕੋਈ ਧਾਰਮਿਕ ਮਹੱਤਤਾ ਹੁੰਦੀ ਹੈ ਇਸ਼ਨਾਨ ਕਰਨ ਦੀ, ਅਤੇ ਤੁਹਾਨੂੰ ਲੱਗਦਾ ਕਿ ਬਾਅਦ ਦੇ ਵਿੱਚ ਜਲਦੀ ਇਹ ਨਿਸ਼ਾਨੀਆਂ ਆ ਗਈਆਂ ਨੇ ਜਿਹੜੀਆਂ ਆਪਾਂ ਗੱਲ ਕੀਤੀ ਹੈ, ਤਾਂ ਉਹ ਜਲਦੀ ਤੋਂ ਜਲਦੀ ਡਾਕਟਰ ਦੀ ਸਲਾਹ ਲੈ ਕੇ ਇਹਦਾ ਇਲਾਜ ਕਰਵਾ ਲੈਣਾ ਚਾਹੀਦਾ, ਕਿਉਂਕਿ ਇਹਦੇ ਇਲਾਜ ਵਾਸਤੇ ਕਈ ਵਾਰੀ ਸਾਨੂੰ ਹੱ ਰੀੜ੍ਹ ਦੀ ਹੱਡੀ ਜਿਹੜੀ ਸਾਨੂੰ ਕਹਿ ਦਿੰਦੇ ਹਾਂ, ਉਹਦੇ ਵਿੱਚੋਂ ਫਲੂਇਡ ਲੈ ਕੇ, ਜੋ ਸੈਰੀਬਰੋਸਪਾਈਨਲ ਫਲੂਇਡਸ ਹੁੰਦੇ ਨੇ, ਉਹ ਲੈ ਕੇ ਉਹਨਾਂ ਦੇ ਸਮੀਰ ਟੈਸਟ ਵੀ ਕਰਨੇ ਪੈਂਦੇ ਆ, ਜਾਂ ਕੋਈ ਕਈ ਵਾਰੀ ਸਕੈਨਿੰਗ ਦੀ ਲੋੜ ਪੈਂਦੀ ਆ, ਕਈ ਤਰ੍ਹਾਂ ਦੇ ਹੁੰਦੇ। ਔਰ ਇਹਨਾਂ ਦਾ ਫਿਰ ਜਿਹੜੇ ਸਪਾਈਨਲ ਟੈਪਸ ਕੀਤੇ ਜਾਂਦੇ ਨੇ, ਉਹਨਾਂ ਦੇ ਨਾਲ ਇਹਨੂੰ ਅਸੀਂ ਜਾਂ ਲੰਬਰ ਪੰਕਚਰਸ ਵਗੈਰਾ ਡਾਕਟਰੀ ਭਾਸ਼ਾ ਦੇ ਵਿੱਚ ਉਹਨਾਂ ਨੂੰ ਬੋਲ ਦਿੰਦੇ ਨੇ, ਉਹ ਵੀ ਕੀਤੇ ਜਾਂਦੇ ਆ। ਕੋਈ ਕਈ ਵਾਰੀ ਦਿਮਾਗ ਦੀ ਬਾਇਓਪਸੀ ਵਗੈਰਾ ਵੀ ਕਰਨੀ ਪੈਂਦੀ ਹੈ। ਇਲਾਜ ਹੋ ਜਾਂਦਾ ਇਹਨਾਂ ਦਾ, ਕੋਈ ਏਡੀ ਘਬਰਾਉਣ ਵਾਲੀ ਗੱਲ ਨਹੀਂ, ਪਰ ਟਾਈਮਲੀ ਇਹਦਾ ਇਲਾਜ ਕਰਾਉਣਾ ਜਿਹੜਾ ਉਹ ਬਹੁਤ ਜ਼ਰੂਰੀ ਹੁੰਦਾ। ਟਾਈਮਲੀ ਇਲਾਜ ਤਾਂ ਹੀ ਹੋ ਸਕਦਾ ਅਗਰ ਟਾਈਮ ਨਾਲ ਅਸੀਂ ਡਾਕਟਰ ਕੋਲ ਜਾਵਾਂਗੇ ਤੇ, ਕਿਉਂਕਿ ਸਾਡੇ ਸਰੀਰ ਦੀਆਂ ਜਿਹੜੀਆਂ ਨਸਾਂ ਨੇ, ਉਹ ਜੋ ਇੱਕ ਜਦੋਂ ਇਹ ਸਾਡੇ ਦਿਮਾਗ ਦੇ ਵਿੱਚ ਐਂਟਰ ਕਰ ਜਾਂਦਾ ਨੱਕ ਦੇ ਰਾਹੀਂ, ਇਹ ਫਿਰ ਆਵਾਜ਼ ਕਰਦਾ ਉੱਥੇ ਜਿਹੜੀ ਕਿ ਸਾਨੂੰ ਸੁਣਾਈ ਨਹੀਂ ਦਿੰਦੀ, ਲੇਕਿਨ ਉਹ ਸਾਡੇ ਬ੍ਰੇਨ ਨੂੰ ਸੁਣਾਈ ਦਿੰਦੀ ਹੈ। ਉਹ ਜਿਹੜੀਆਂ ਸਾਡੀਆਂ ਨਸਾਂ ਇੱਕ ਦੂਜੇ ਨੂੰ ਮੈਸੇਜ ਭੇਜਦੀਆਂ ਨੇ, ਉੱਥੋਂ ਫਿਰ ਜਦੋਂ ਫਿਰ ਮੈਸੇਜ ਦੇ ਰਾਹੀਂ ਇਹ ਫਿਰ ਜਦੋਂ ਪਹੁੰਚ ਜਾਂਦਾ ਤਾਂ ਦਿਮਾਗ ਨੂੰ ਹੀ ਫਿਰ ਆਪਣੀ ਇਹ ਖੁਰਾਕ ਬਣਾ ਲੈਂਦਾ।
ਵੈਸੇ ਪਾਣੀ ਦੇ ਵਿੱਚ ਪਿਆ ਭਾਵੇਂ ਕੋਈ ਹੋਰ ਕੁਛ ਖਾਂਦਾ ਹੋਵੇ, ਇਹਦੀ ਕਈ ਤਰ੍ਹਾਂ ਦੀ ਡਾਈਟ, ਬੜਾ ਲੌਂਗ ਵੀਡੀਓ ਹੋ ਜਾਂਦੀ ਜੇ ਆਪਾਂ ਉਹ ਡਿਟੇਲ ਦੇ ਵਿੱਚ ਜਾਵਾਂਗੇ, ਉਹਦਾ ਬਹੁਤਾ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇੱਕ ਆਮ ਜਾਣਕਾਰੀ ਵਾਸਤੇ ਹੀ ਹੈਗਾ ਇਹ। ਉਹ ਫਿਰ ਸਾਡੇ ਦਿਮਾਗ ਨੂੰ ਹੀ ਇਹ ਖਾਣਾ ਸ਼ੁਰੂ ਕਰ ਦਿੰਦਾ। ਉਹਦੇ ਜੋ ਵੀ ਨਰਵਸ ਸਿਸਟਮ ਦੇ ਪਾਰਟ ਆ, ਜਿੱਥੇ ਵੀ ਜਾ ਕੇ ਅਟੈਚ ਇਹ ਹੋ ਗਿਆ, ਉਹ ਜਿਵੇਂ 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 ਫਿਰ ਡੈਮੇਜ ਕਰਦਾ ਇਹ, ਉਹ ਇਨਫੈਕਸ਼ਨ ਆਉਂਦੀ ਹੈ, ਫਿਰ ਵੱਧਦਾ ਜਾਂਦਾ, ਫਿਰ ਅੱਗੇ ਦੀ ਅੱਗੇ ਅੱਗੇ ਦੀ ਇਹਦੀ ਕੰਪਲੀਕੇਸ਼ਨਸ ਆ ਜਾਂਦੀਆਂ ਨੇ। ਦੌਰੇ ਪੈ ਸਕਦੇ, ਸਵੀਅਰ ਕਈ ਤਰ੍ਹਾਂ ਦੇ ਕੋਮਾਜ਼ ਵਗੈਰਾ ਆ ਸਕਦਾ, ਬੇਹੋਸ਼ ਹੋ ਸਕਦਾ ਮਰੀਜ਼, ਬਹੁਤ ਜ਼ਿਆਦਾ ਉਲਟੀਆਂ, ਬਹੁਤ ਜ਼ਿਆਦਾ ਠੰਡ ਲੱਗਣੀ, ਇਸ ਤਰ੍ਹਾਂ ਦੀਆਂ ਨਿਸ਼ਾਨੀਆਂ ਜਿਹੜੀਆਂ ਉਹ ਆ ਜਾਂਦੀਆਂ ਨੇ। ਸੋ ਅਗਰ ਤੁਹਾਨੂੰ ਵੀ ਇੱਦਾਂ ਦਾ ਕੋਈ ਲੱਗਦਾ ਕਿ ਤੁਸੀਂ ਕਿਸੇ ਐਵੇਂ ਦੇ ਜਗ੍ਹਾ ਦੇ ਉੱਪਰ ਘੁੰਮ ਫਿਰ ਕੇ ਆਏ ਹੋ ਜਾਂ ਜਿੱਥੇ ਇਹ ਬਿਮਾਰੀ ਫੈਲੀ ਹੋਈ ਹੈ, ਉੱਥੋਂ ਤੁਸੀਂ ਪੰਜ ਦਸ ਦਿਨ ਦੇ ਬਾਅਦ 'ਚ, ਪੰਦਰਾਂ ਦਿਨ ਦੇ ਬਾਅਦ 'ਚ ਵੀ ਤੁਹਾਨੂੰ ਇਸ ਤਰ੍ਹਾਂ ਦੀਆਂ ਲੱਛਣ ਆਉਂਦੇ ਨੇ, ਤਾਂ ਜ਼ਰੂਰ ਕੋਸ਼ਿਸ਼ ਕਰੋ ਕਿ ਟਾਈਮਲੀ ਆਪਣੇ ਡਾਕਟਰ ਦੇ ਕੋਲ ਜਾਓ ਔਰ ਜਾ ਕੇ ਡਾਕਟਰ ਨੂੰ ਦੱਸੋ ਕਿ ਅਸੀਂ ਕਿਸ ਤਰ੍ਹਾਂ ਦੇ ਏਰੀਏ ਦੇ ਵਿੱਚੋਂ ਘੁੰਮ ਕੇ ਆਏ ਹਾਂ, ਕਿ ਉਹ ਫਿਰ ਡਾਕਟਰ ਅੰਦਾਜ਼ਾ ਲਗਾ ਲੈਂਦੇ ਨੇ ਕਿ ਉੱਥੋਂ ਕਿਹੜੀ ਬਿਮਾਰੀ ਜਿਹੜੀ ਆ ਉਹ ਲੱਗੀ ਹੋ ਸਕਦੀ ਹੈ। ਪਰ ਇਹਦੀ ਬਚਾਅ ਵਾਸਤੇ ਇਹੀ ਹੁੰਦਾ ਕਿ ਜਿਹੜੀਆਂ ਐਵੇਂ ਦੀਆਂ ਝੀਲਾਂ ਜਿੱਥੇ ਇਹ ਅਮੀਬਾ ਫੈਲਿਆ ਹੁੰਦਾ, ਜਿਵੇਂ ਗਰਮ ਜਾਂ ਤਾਜ਼ੇ ਪਾਣੀ ਵਾਲੀਆਂ, ਖਾਸ ਕਰਕੇ ਜਿਹੜੇ ਸ਼ਾਂਤ ਪਾਣੀ ਹੈ, ਜਿਹੜੇ ਬਿਲਕੁਲ ਸਿੱਧੇ ਤੁਰਨ ਵਾਲੀਆਂ ਨਦੀਆਂ ਜਾਂ ਛੱਪੜ, ਝੀਲਾਂ, ਉਹਨਾਂ ਦੇ ਵਿੱਚ ਪਹਿਲੀ ਗੱਲ ਤਾਂ ਨਹਾਉਣ ਤੋਂ ਬਚੋ। ਐਨੀ ਸਿਚੁਏਸ਼ਨ ਕਿਤੇ ਹੁੰਦਾ ਵੀ ਹੈ ਤੇ ਆਪਣੇ ਨੱਕ ਦੇ ਜਿਹੜੇ ਪਲੱਗ ਵਗੈਰਾ ਉਹ ਲਗਾ ਕੇ ਜਾਂ ਜਿਸ ਵੀ ਤਰੀਕੇ ਨਾਲ, ਜਾਣੀ ਕਿ ਪਾਣੀ ਇਹ ਤੁਹਾਡੇ ਨੱਕ ਦੇ ਵਿੱਚ ਪੈਣਾ ਨਹੀਂ ਚਾਹੀਦਾ, ਕਿਉਂਕਿ ਇਹ ਨੱਕ ਰਾਹੀਂ ਅੰਦਰ ਕਰਦਾ, ਤੁਹਾਡੇ ਮੂੰਹ ਦੇ ਰਾਹੀਂ ਜਾਂ ਉਹ ਵੀ ਨੁਕਸਾਨਦਾਇਕ ਹੁੰਦਾ, ਲੇਕਿਨ ਉਹ ਇੰਨਾ ਖਤਰਨਾਕ ਨਹੀਂ ਹੁੰਦਾ, ਕਿਉਂਕਿ ਮੂੰਹ ਦੇ ਰਾਹੀਂ ਉਹ ਪੇਟ 'ਚ ਜਾਊਗਾ, ਉਹਦਾ ਫਿਰ ਹੋਰ ਕਿਸਮ ਦੇ ਸਿੰਪਟਮ ਹੁੰਦੇ ਆ, ਉਹ ਉਹ ਤੁਹਾਨੂੰ ਜਾ ਕੇ ਤੁਹਾਡੇ ਬ੍ਰੇਨ 'ਤੇ ਇਫੈਕਟ ਨਹੀਂ ਕਰਦਾ। ਇਸ ਕਰਕੇ ਬੈਟਰ ਤਾਂ ਇਹੀ ਆ ਕਿ ਇੱਦਾਂ ਦੇ ਪਾਣੀਆਂ ਤੋਂ ਬਚਿਆ ਜਾਵੇ, ਇਸ਼ਨਾਨ ਕਰਨ ਤੋਂ ਪਰਹੇਜ਼ ਜਿੰਨਾ ਵੀ ਰੱਖਿਆ ਜਾਵੇ। ਪਰ ਐਨੀ ਸਿਚੁਏਸ਼ਨ ਅਗਰ ਹੁੰਦਾ ਜਾਂ ਕਈ ਵਾਰੀ ਅਸੀਂ ਕੋਈ ਜਿਵੇਂ ਸਾਡੇ ਇੱਧਰ ਇੰਡੀਆ ਦੇ ਵਿੱਚ ਕਾਫੀ ਨੇ ਕੋਈ ਪੌਂਡਸ ਵਗੈਰਾ ਹੀ ਨੇ ਇੱਦਾਂ ਦੇ ਨੇ ਕਿ ਜਿੱਥੇ ਅਸੀਂ ਇਸ਼ਨਾਨ ਕਰਨਾ ਬੜਾ ਕਿਸਮਤ ਵਾਲਾ ਸਮਝਦੇ ਹਾਂ, ਜਾਂ ਕੋਈ ਅਸੀਂ ਕਿਉਂਕਿ ਧਰਮਾਂ ਕਰਮਾਂ ਨੂੰ ਮੰਨਣ ਵਾਲੇ ਲੋਕ ਹਾਂ, ਲੇਕਿਨ ਉੱਥੇ ਇੱਦਾਂ ਦੀਆਂ ਬਿਮਾਰੀਆਂ ਵੀ ਸਾਨੂੰ ਚਿੰਬੜ ਸਕਦੀਆਂ। ਅਗਰ ਤੁਸੀਂ ਜਾਂਦੇ ਹੋ ਕਿਤੇ ਨਾ ਕਿਤੇ ਐਵੇਂ ਦੇ, ਤਾਂ ਜ਼ਰੂਰ ਧਿਆਨ ਰੱਖੋ ਕਿ ਉਹ ਪਾਣੀ ਤੁਹਾਡੇ ਨੱਕ ਦੇ ਅੰਦਰ ਨਾ ਜਾਵੇ। ਜੀ ਤੁਸੀਂ ਵੈਸੇ ਪੇਟ ਦੇ ਵਿੱਚ ਜਾਊਗਾ ਵੀ ਨੁਕਸਾਨ ਕਰੂਗਾ, ਕੰਨ ਦੇ ਅੰਦਰ ਗਿਆ ਵੀ ਨੁਕਸਾਨ ਕਰੂਗਾ, ਕਈ ਤਰ੍ਹਾਂ ਦੇ, ਕਿਉਂਕਿ ਹੋਰ ਵਾਇਰਸ ਵੀ ਹੁੰਦੇ ਨੇ, ਜ਼ਰੂਰੀ ਨਹੀਂ ਕਿ ਇਕੱਲਾ ਅਮੀਬਾ ਹੀ। ਲੇਕਿਨ ਆਪਾਂ ਇੱਥੇ ਇਕੱਲੇ ਬ੍ਰੇਨ ਈਟਰ ਅਮੀਬਾ ਜਿਹੜਾ ਹੈਗਾ ਜਾਂ ਦਿਮਾਗ ਨੂੰ ਖਾਣ ਵਾਲਾ ਕੀੜਾ, ਉਹਦੀ ਗੱਲ ਕਰਦੇ ਹਾਂ।
ਇਸ ਕਰਕੇ ਅਗਰ ਤੁਸੀਂ ਜਾ ਕੇ ਆਉਂਦੇ ਹੋ ਕਿਤੇ ਤਾਂ ਆਪਣੇ ਡਾਕਟਰ ਨਾਲ ਗੱਲ ਜ਼ਰੂਰ ਕਰੋ ਔਰ ਇੱਕ ਆਪਣਾ ਪਰਹੇਜ਼ ਜਿਹੜਾ ਉਹ ਬਿਲਕੁਲ ਰੱਖੋ, ਕਿਉਂਕਿ ਜੇ ਜਾਂ ਤੁਸੀਂ ਕਿਸੇ ਵੀ ਤਰੀਕੇ ਨਾਲ ਛੱਪੜ ਦੇ ਵਿੱਚੋਂ ਕਈ ਵਾਰੀ ਆਪਾਂ ਆਮ ਪਾਣੀ ਲੈ ਕੇ ਬਾਹਰ ਅੰਦਰ ਤੁਸੀਂ ਕਿਤੇ ਇਸ਼ਨਾਨ ਕਰਨ ਜਾਂਦੇ ਹੋ, ਲੋਕ ਇੱਦਾਂ ਵੀ ਮੂੰਹ ਨੂੰ ਸਾਫ਼ ਕਰ ਲੈਂਦੇ ਨੇ। ਤਲਾਬਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਕੋਈ ਧਾਰਮਿਕ ਸਰੋਵਰਾਂ ਦੇ ਵਿੱਚ ਜੇ ਅਸੀਂ ਇੱਦਾਂ ਛਿੱਟੇ ਮਾਰ ਲੈਂਦੇ ਹਾਂ ਆਪਣੇ ਨੱਕ ਨੂੰ, ਮਤਲਬ ਉਹਨਾਂ ਚੀਜ਼ਾਂ ਤੋਂ ਵੀ ਅਵੋਇਡ ਕਰੋ। ਮੈਂ ਕਿਸੇ ਧਾਰਮਿਕ ਤੀਰਥ ਦੇ ਉਲਟ ਨਹੀਂ ਗੱਲ ਕਰ ਰਿਹਾ, ਮੈਂ ਸਿਰਫ ਇੱਕ ਉਹਨਾਂ ਦੇ ਵਿੱਚ ਕਿਹੜੇ ਕਿਹੜੇ ਬੈਕਟੀਰੀਆ ਹੋ ਸਕਦੇ ਆ, ਕਿਹੜੇ ਕਿਹੜੇ ਵਾਇਰਸ ਹੋ ਸਕਦੇ ਆ, ਆਪਾਂ ਉਹਨਾਂ ਦੀ ਗੱਲ ਕਰ ਰਹੇ ਹਾਂ। ਉੱਥੇ ਰੋਗ ਕੱਟੇ ਵੀ ਜਾ ਸਕਦੇ ਆ ਅਤੇ ਲੋ ਰੋਗ ਲੱਗ ਵੀ ਸਕਦੇ ਆ। ਅਗਰ ਕੋਈ ਬੈਕਟੀਰੀਆ ਤੁਹਾਡੇ ਅੰਦਰ ਚਲੇ ਗਿਆ, ਅਮੀਬਾ ਅੰਦਰ ਚਲੇ ਗਿਆ, ਵਾਇਰਸ ਚਲੇ ਗਿਆ ਪਾਣੀ ਦੇ ਰਾਹੀਂ, ਤਾਂ ਉਹ ਰੋਗ ਲਾ ਵੀ ਸਕਦਾ ਤੁਹਾਨੂੰ, ਕਿਉਂਕਿ ਸਾਵਧਾਨੀ ਸਾਨੂੰ ਇਸ਼ਨਾਨ ਕਰਦਿਆਂ ਵੀ ਵਰਤਣੀ ਚਾਹੀਦੀ ਹੈ। ਤੀਰਥਾਂ ਦੀ ਮਹਾਨਤਾ ਬਿਲਕੁਲ ਹੈਗੀ ਆ, ਪਵਿੱਤਰ ਆ, ਮੈਂ ਉਹ ਉਹਨਾਂ ਦੇ ਅਗੇਂਸਟ ਨਹੀਂ ਹੈਗਾ, ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨਾ ਭਟਕਣ, ਲੇਕਿਨ ਪ੍ਰੀਵੈਂਸ਼ਨ ਜਿਹੜੀ ਆ ਉਹ ਬੈਟਰ then cure. Prevention ਰੱਖਣੀ ਆਪਣੇ ਸਰੀਰ ਨੂੰ ਬਿਮਾਰੀ ਤੋਂ, ਕਿਉਂਕਿ ਤੀਰਥਾਂ 'ਤੇ ਵੀ ਅਸੀਂ ਦੁੱਖ ਸੁੱਖ ਆਪਣੇ ਦੁੱਖ ਜਿਹੜੇ ਉਹਨਾਂ ਨੂੰ ਕੱਟਣ ਵਾਸਤੇ ਜਾਂਦੇ ਹਾਂ ਨਾ, ਅਤੇ ਜੇ ਤੀਰਥਾਂ 'ਤੇ ਜਾ ਕੇ ਦੁੱਖ ਹੋਰ ਲਵਾ ਲੈਣੇ ਥੋੜ੍ਹੀ ਜਿਹੀ ਲਾਪਰਵਾਹੀ ਦੇ ਨਾਲ, ਤਾਂ ਫਿਰ ਉਹ ਉਹ ਵੀ ਕੋਈ ਇੰਨੀ ਵਧੀਆ ਗੱਲ ਨਹੀਂ ਹੁੰਦੀ, ਖਾਸ ਕਰਕੇ ਜਦੋਂ ਇੱਦਾਂ ਦੇ ਹਾਲਾਤਾਂ ਦਾ, ਕਿਉਂਕਿ ਉਹ ਕੀਟਾਣੂ ਜਿਹੜੇ ਕਈ ਤਰ੍ਹਾਂ ਦੇ ਪਾਣੀਆਂ ਦੇ ਵਿੱਚ ਹੁੰਦੇ ਆ, ਜਦੋਂ ਫਿਰ ਉਹਨਾਂ ਨੂੰ ਅਸੀਂ ਇਹ ਗਲਤ ਤਰੀਕੇ ਦੇ ਨਾਲ ਸਾਡੇ ਅੰਦਰ ਉਹ ਚਲੇ ਜਾਂਦੇ ਨੇ ਅਤੇ ਉਹ ਉਹ ਜਿਹੜੇ ਉਹਨਾਂ ਦੇ ਵਿੱਚ ਜਿਵੇਂ ਅਮੀਬਾ ਦੀ ਅੱਜ ਆਪਾਂ ਗੱਲ ਕਰ ਰਹੇ ਹਾਂ, ਉਹ ਅੰਦਰ ਜਾ ਕੇ ਸਾਡੇ ਫੈਲ ਜਾਂਦੇ ਨੇ। ਇਸ ਕਰਕੇ ਕੋਸ਼ਿਸ਼ ਕਰੋ ਕਿ ਇੱਦਾਂ ਦੀ ਜਗ੍ਹਾ ਦੇ ਉੱਪਰ ਅਗਰ ਜਾਂਦੇ ਹੋ, ਅਮੀਬਾ ਜਾਂ ਬ੍ਰੇਨ ਈਟਰ ਤੋਂ ਬਚਣ ਵਾਸਤੇ ਤੁਸੀਂ ਪਾਣੀ ਨੂੰ ਨੱਕ ਦੇ ਵਿੱਚ ਨਾ ਪੈਣ ਦਿਓ। ਅੱਜ ਇੰਨਾ ਕੁ। ਇਹ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ। ਮੈਂ ਕੋਸ਼ਿਸ਼ ਕਰਾਂਗਾ ਕਿ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਜਿੰਨੀ ਕੁ ਮੈਨੂੰ ਹੈਗੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਦਾ ਰਹਾਂ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।